ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਿਵੇਂ ਕਿ ਅੱਜ ਕਿਹਾ ਗਿਆ ਸੀ ਵੀ ਅੱਜ ਦਿੱਲੀ ਕੂਚ ਜਿਹੜਾ ਹੋਏਗਾ, ਤਾਂ ਸਵੇਰ ਤੋਂ ਹੀ ਦੇਖ ਸਕਦੇ ਹੋ ਵੀ ਟਰੈਕਟਰ ਇੱਥੇ ਜਿਹੜੇ ਨੇ ਉਹ ਸਟਾਰਟ ਕਰਤੇ ਨੇ ਇਹਨਾਂ ਨੇ। ਆਹ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ, ਜਿਹੜੇ ਟਰੈਕਟਰ ਨੂੰ ਤਰਪਾਲਾਂ ਪਾ ਕੇ ਰੱਖਿਆ ਹੋਇਆ ਸੀ ਉਹਨਾਂ ਨੂੰ ਹੁਣ ਸਟਾਰਟ ਕਰ ਦਿੱਤਾ ਹੈ। ਅਤੇ ਇਹ ਗੱਲ ਕਹੀ ਗਈ ਹੈ ਵੀ ਗਿਆਰਾਂ ਵਜੇ ਦਾ ਸਮਾਂ ਦਿੱਤਾ ਗਿਆ ਸੀ। ਜ਼ਰੂਰ ਹਜੇ ਸਵੇਰ ਦਾ ਸਮਾਂ ਹੈ, ਹਜੇ ਕੁਝ ਸਮਾਂ ਬਾਕੀ ਹੈ, ਪਰ ਕਿਸਾਨ ਜਿਹੜੇ ਨੇ ਹੁਣ ਤੋਂ ਹੀ ਤਿਆਰੀਆਂ ਉਹਨਾਂ ਨੇ ਖਿੱਚ ਲਈਆਂ। ਦੇਖ ਸਕਦੇ ਹੋ ਵੀ ਸਵੇਰ ਤੋਂ ਹੀ ਕਿਸਾਨ ਜਿਹੜੇ ਨੇ ਉੱਠਣੇ ਸ਼ੁਰੂ ਹੋ ਗਏ ਨੇ ਅਤੇ ਆਪਣਾ ਲੰਗਰ ਪਾਣੀ ਜਿਹੜਾ ਹੈ ਉਹ ਤਿਆਰ ਕਰ ਰਹੇ ਆ, ਲੰਗਰ ਪਾਣੀ ਤਿਆਰ ਕਰ ਰਹੇ ਆ। ਤੇ ਅੱਜ ਕਹਿੰਦੇ ਨੇ ਵੀ ਅਸੀਂ ਦਿੱਲੀ ਜਿਹੜਾ ਹੈ ਉਹ ਕੂਚ ਕਰਾਂਗੇ, ਦਿੱਲੀ ਜਾਵਾਂਗੇ। ਕੋਈ ਨਾ ਕੋਈ ਨਾ ਬਾਬਾ ਜੀ ਪੀ ਲੈਂਦੇ ਚਾਹ। ਤੇ ਆ ਦੇਖ ਸਕਦੇ ਹੋ ਵੀ ਟਰੈਕਟਰ ਜਿਹੜੇ ਨੇ ਉਹ ਸ਼ੁਰੂ ਹੋ ਚੁੱਕੇ ਹੋਏ ਆ, ਇੱਧਰ ਸਟਾਰਟ ਜਿਹੜੇ ਆ ਟਰੈਕਟਰ ਹੋ ਚੁੱਕੇ ਆ। ਤਸਵੀਰ ਇੱਥੇ ਤੁਹਾਨੂੰ ਦਿਖਾ ਦਿੰਦੇ ਆ ਖਨੌਰੀ ਬਾਰਡਰ ਤੋਂ, ਇਹ ਤੁਹਾਡੇ ਨਾਲ ਤਸਵੀਰਾਂ ਜਿਹੜੀਆਂ ਨੇ ਅਸੀਂ ਸਾਂਝੀਆਂ ਕਰ ਰਹੇ ਆ। ਤਾਂ ਜਿਵੇਂ ਤੇਰਾਂ ਫਰਵਰੀ ਦੀ ਪਹਿਲਾਂ ਕਾਲ ਦਿੱਤੀ ਗਈ ਸੀ ਚਲੋ ਦਿੱਲੀ ਦੀ, ਤਾਂ ਬੈਰੀਕੇਡਸ ਬਹੁਤ ਜ਼ਿਆਦਾ ਸੀ, ਬੈਰੀਕੇਡਸ ਬਹੁਤ ਜ਼ਿਆਦਾ ਹੁੰਦੇ ਆਇਆ ਕਿਸਾਨ ਜਿਹੜੇ ਨੇ ਇੱਕ ਵਾਰੀ ਬਾਰਡਰਾਂ ਤੇ ਰੁਕ ਗਏ। ਉਸ ਤੋਂ ਬਾਅਦ ਮੀਟਿੰਗਸ ਦੇ ਦੌਰ ਜਿਹੜੇ ਚੱਲਦੇ ਰਹੇ, ਮੀਟਿੰਗਸ ਦੇ ਦੌਰ ਦੇ ਵਿੱਚ ਜਿਹੜਾ ਹੁਣ ਫੈਸਲਾ ਲਿਆ ਗਿਆ, ਇਹ ਗੱਲ ਕਹੀ ਗਈ ਵੀ ਇੱਕੀ ਤਰੀਕ ਨੂੰ ਗਿਆਰਾਂ ਵਜੇ ਜਿਹੜਾ ਹੈ ਵੱਖ-ਵੱਖ ਬਾਰਡਰਸ ਤੋਂ, ਯਾਨੀ ਕਿ ਖਨੌਰੀ ਬਾਰਡਰ ਦੀ ਗੱਲ ਕਰਦੇ ਹਾਂ, ਸ਼ੰਭੂ ਬਾਰਡਰ ਦੀ ਗੱਲ ਕਰਦੇ ਹਾਂ, ਵੱਖ-ਵੱਖ ਬਾਰਡਰਸ ਤੋਂ ਜਿਹੜੇ ਆ ਅਸੀਂ ਉਹ ਦਿੱਲੀ ਕੂਚ ਜਿਹੜਾ ਹੈ ਕਰਾਂਗੇ। ਤਾਂ ਹੁਣ ਖਨੌਰੀ ਬਾਰਡਰ ਤੋਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜ਼ਰੂਰ ਧੁੰਦ ਜਿਹੜੀ ਹੈ ਇਸ ਸਮੇਂ ਕਾਫੀ ਆ, ਪਰ ਸਵੇਰੇ ਹੀ ਕਿਸਾਨ ਜਿਹੜੇ ਨੇ ਉਹ ਜਿਵੇਂ ਇਹਨਾਂ ਦੀ ਆਦਤ ਵੀ ਹੁੰਦੀ ਆ ਸਵੇਰੇ ਸਵੇਰੇ ਉੱਠਣ ਦੀਆਂ, ਉਹ ਸਵੇਰੇ ਉੱਠ ਚੁੱਕੇ ਹੋਏ ਆ। ਟਰੈਕਟਰ ਜਿਹੜੇ ਆ ਇਹਨਾਂ ਨੇ ਸਟਾਰਟ ਕਰ ਲਿਆ ਤੇ ਸਭ ਤੋਂ ਵੱਡੀ ਗੱਲ ਇਹ ਮੋਰਚਾ ਬਹੁਤ ਹੀ ਵੱਡਾ ਹੋ ਚੁੱਕਾ ਆ। ਪਿੱਛੇ ਤੱਕ ਜ਼ਰੂਰ ਇਸ ਸਮੇਂ ਤਾਂ ਧੁੰਦ ਹੈ, ਪਰ ਅਸੀਂ ਇੱਕ ਦੋ ਕਿਲੋਮੀਟਰ ਪਿੱਛੇ ਤੱਕ ਸਾਨੂੰ ਟਰਾਲੀਆਂ ਹੀ ਜਿਹੜੀਆਂ ਨੇ ਐਸੇ ਤਰੀਕੇ ਨਾਲ ਖੜੀਆਂ ਜਿਹੜੀਆਂ ਨਜ਼ਰ ਆਈਆਂ। ਤਾਂ ਤਸਵੀਰ ਇਸ ਸਮੇਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਮੇਰਾ ਕੈਮਰਾ ਪਰਸਨ ਰਕੇਸ਼ ਵੀ ਹੁਣ ਤਿਆਰੀਆਂ ਜਿਹੜੀਆਂ ਨੇ ਉਹ ਖਿੱਚਣੀਆਂ ਜਿਹੜੀਆਂ ਨੇ ਸ਼ੁਰੂ ਕਰਨ।
ਜਿੰਦਾਬਾਦ, ਕਿਸਾਨਾਂ ਦਾ ਏਕਾ ਜਿੰਦਾਬਾਦ।
ਤਾਂ ਬਾਬਾ ਜੀ ਦੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਕਿਸਾਨ ਏਕਤਾ ਜ਼ਿੰਦਾਬਾਦ, ਕਿਸਾਨਾਂ ਦਾ ਏਕਤਾ ਜ਼ਿੰਦਾਬਾਦ ਤੁਹਾਨੂੰ ਹਰ ਪਾਸੇ ਆਈ ਜਿਹੜਾ ਸੁਣਨ ਨੂੰ ਮਿਲੇਗਾ। ਤਸਵੀਰ ਇਸ ਸਮੇਂ ਰਾਕੇਸ਼ ਤੁਹਾਨੂੰ ਦਿਖਾ ਰਿਹਾ ਵੀ ਤਿਆਰੀਆਂ ਜਿਹੜੀਆਂ ਨੇ ਦੇਖ ਸਕਦੇ ਹੋ ਵੀ ਕਿਸ ਹਿਸਾਬ ਨਾਲ ਜਿਹੜੀਆਂ ਹੁਣ ਖਿੱਚ ਲੀਆਂ ਨੇ ਤੇ ਟਰੈਕਟਰ ਵੀ, ਮੂਹਰਲੇ ਟਰੈਕਟਰ ਵੀ ਜਿਹੜੇ ਉਹ ਤੁਹਾਨੂੰ ਦਿਖਾਏ ਸਨ। ਸਤਿ ਸ੍ਰੀ ਮੂਹਰਲੇ ਟਰੈਕਟਰ ਵੀ ਜਿਹੜੇ ਆ ਉਹ ਵੀ ਸ਼ੁਰੂ ਕਰ ਦਿੱਤੇ ਸਨ, ਉਹ ਵੀ ਸਟਾਰਟ ਕਰ ਦਿੱਤੇ ਸਨ। ਤਾਂ ਹੁਣ ਕਿਸਾਨ ਕਹਿੰਦੇ ਨੇ ਵੀ ਅਸੀਂ ਅੱਜ ਦਿੱਲੀ ਜਿਹੜਾ ਹੈ ਉਹ ਪਹੁੰਚਾਂਗੇ ਅਤੇ ਉਸ ਤੋਂ ਪਹਿਲਾਂ ਸਵੇਰ ਦੀਆਂ ਤਸਵੀਰਾਂ ਤੁਹਾਡੇ ਨਾਲ ਇਸ ਸਮੇਂ ਸਾਂਝੀਆਂ ਜਿਹੜੀਆਂ ਨੇ ਉਹ ਕਰ ਰਹੇ ਹਾਂ ਅਤੇ ਤੁਹਾਨੂੰ ਪਲ ਪਲ ਦੀ ਅਪਡੇਟ ਜਿਹੜੀ ਆ ਅੱਜ ਉਹ ਦਿੰਦੇ ਰਵਾਂਗੇ। ਮੌਕੇ ਦੀ ਅਪਡੇਟ ਸਾਰੀ ਤੁਹਾਡੇ ਨਾਲ ਜਿਹੜੀ ਹੈ ਇਸੇ ਤਰੀਕੇ ਨਾਲ ਅਸੀਂ ਸਾਂਝੀਆਂ ਕਰਦੇ ਰਵਾਂਗੇ। ਪਰ ਤੁਹਾਨੂੰ ਦੱਸ ਦਈਏ ਵੀ ਮੀਟਿੰਗ ਦਾ ਦੌਰ ਰਹੇ ਹੋਇਆ, ਮੀਟਿੰਗ ਦੇ ਦੌਰ ਦੇ ਵਿੱਚ ਅਹ ਜਿਹੜੀ ਸਰਕਾਰ ਹੈ, ਸਰਕਾਰ ਇਹ ਗੱਲ ਕਹਿੰਦੀ ਵੀ ਅਸੀਂ ਜਿਹੜੀ ਹੈ ਤੁਹਾਡੀਆਂ ਤਿੰਨ ਜਿਹੜੀਆਂ ਤੁਹਾਨੂੰ ਤਿੰਨ ਫਸਲਾਂ ਤੇ ਐਮਐਸਪੀ ਉਹ ਤੁਹਾਨੂੰ ਦੇ ਦਿੰਦੇ ਆ। ਦੇਖ ਸਕਦੇ ਹੋ ਵੀ ਬਾਬੇ ਜਿਹੜੇ ਨੇ, ਕਿਸਾਨ ਜਿਹੜੇ ਨੇ, ਉਹ ਸਵੇਰ ਤੋਂ ਹੀ ਜਿਹੜੇ ਆ ਇਹ ਇਹਨਾਂ ਨੇ ਜਿਹੜੀ ਆ ਚਾਹ ਤਿਆਰ ਕਰਨੀ ਸ਼ੁਰੂ ਕਰ ਦਿੱਤੀ ਆ।